ਇਹ ਗੰਨਾ ਆਪਾਂ ਵੇਚਣਾ ਹੈਗਾ ਰੇਹੜੀਆਂ ਵਾਲਿਆਂ ਨੂੰ ਜੂਸ ਵਾਸਤੇ। ਗੰਨਾ ਬਹੁਤ ਵਧੀਆ ਵਾ। ਜੇ ਕਿਸੇ ਮੇਰੇ ਵੀਰ ਨੇ ਕਨੈਕਟ ਕਰਨਾ, ਸਾਡੇ ਨਾਲ ਕਨੈਕਟ ਕਰ ਸਕਦਾ ਇਸ ਨੰਬਰ 'ਤੇ। ਦੌਧਰ ਇਹ ਕਮਾਦ ਆ ਸਾਡਾ, ਆ ਕੇ ਸਾਡੇ ਨਾਲ ਗੱਲਬਾਤ ਕਰ ਸਕਦਾ, ਕਿਉਂਕਿ ਇਹ ਜੂਸ ਵਾਸਤੇ ਗੰਨਾ ਬੀਜ ਬਹੁਤ ਵਧੀਆ ਹੁੰਦਾ। ਇਸ ਕਰਕੇ ਸਾਡੇ ਨਾਲ ਵੀਰ ਜੇ ਵੀ ਜਿੱਥੇ ਤਾਈਂ ਵੀ ਸਾਡੇ ਇਹ ਜਾਂਦਾ ਵਾ ਸਾਡਾ ਨੰਬਰ, ਸੰਪਰਕ ਕਰਨ ਸਾਡੇ ਨਾਲ, ਨੰਬਰ ਦਿੱਤਾ ਵਾ। ਦੌਧਰ ਪਿੰਡ ਆ, ਠੀਕ ਹੈ, ਅਤੇ ਇੱਥੇ ਆ ਕੇ ਗੱਲ ਕਰ ਸਕਦਾ। ਆ ਕੇ ਜਿਵੇਂ ਮਰਜ਼ੀ ਸਾਡੇ ਨਾਲ ਇਕੱਠਾ ਲੈਣਾ ਇਕੱਠਾ ਲੈ ਲਵੇ, ਥੋੜ੍ਹਾ ਥੋੜ੍ਹਾ ਲੈਣਾ ਥੋੜ੍ਹਾ ਥੋੜ੍ਹਾ ਲੈ ਲਵੇ। ਠੀਕ ਆ। ਹਾਂ, ਫੇਸਬੁੱਕ 'ਤੇ ਵੀ ਪਾ ਦਿਆਂਗੇ ਅਤੇ ਦੂਜੇ 'ਤੇ ਇੰਸਟਾਗ੍ਰਾਮ 'ਤੇ ਵੀ ਪਾ ਦਿਆਂਗੇ। ਜਿਵੇਂ ਮਰਜ਼ੀ ਸਾਡੇ ਨਾਲ ਗੱਲ ਕਰ ਲਿਓ। ਪੂਰਾ ਤਿਆਰ ਆ ਗੰਨਾ, ਬੜਾ ਵਧੀਆ ਹੈ। ਤਾਂ ਕਮਾਦ ਡਿੱਗਿਆ ਵਾ, ਪਰ ਹੁਣ ਗੰਨਾ ਬੜਾ ਵਧੀਆ ਵਾ, ਮੋਟਾ ਗੰਨਾ, ਪੂਰਾ ਜੂਸ ਵਾਲਾ ਵਾ। ਸਾਂਭਿਆ ਵਾ ਗੰਨਾ, ਪਰ ਭਾਰਾ ਕਰਕੇ ਡਿੱਗ ਪਿਆ। ਇਹਦਾ ਕਰਕੇ ਅਸੀਂ ਕੋਈ ਨਹੀਂ ਕਰ ਲਾਂਗੇ ਕਨੈਕਟ, ਗੱਲ ਕਰ ਲਿਓ ਸਾਡੇ ਨਾਲ। ਆਹ ਨੰਬਰ 95923 02617, ਸਰਜੀਤ ਸਿੰਘ ਦੌਧਰ ਸਰਕੀ, ਬਾਬਾ ਭਾਈ ਸੁਖਰਾਮ ਦੀ ਜਗ੍ਹਾ ਦੇ ਕੋਲੇ ਲੱਗਿਆ ਵਾ ਇਹ ਗੰਨਾ। ਜਦੋਂ ਮਰਜ਼ੀ ਆ ਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਆ। ਠੀਕ ਆ।
ਮਿਲਿਓ ਜਦੋਂ ਮਰਜ਼ੀ ਆ ਕੇ ਮਿਲ ਲਿਓ।